ਉੰਨੇ ਰੋਲਾ ਪਾਇਆ ਕਿ ਕਹਿੰਦੇ ਮੇਰੇ ਗੋਲੀ ਲੱਗੀ ਛੇਤੀ ਮੈਨੂੰ ਲੈ ਜਾ ਜਲਦੀ ਮੈਨੂੰ ਦਿਖਾਉਣ ਲੱਗ ਪਿਆ ਬਲੱਡ ਨਿਕਲ ਨਹੀਂ ਆ ਰਿਹਾ ਸੀ ਗੋਲੀ ਇੱਕ ਹੀ ਲੱਗੀ ਆ ਜੀ ਔਰ ਰੱਬ ਦੀ ਕਿਰਪਾ ਨਾਲ ਕੋਈ ਬਚਤ ਰਹੀ ਗਈ ਚਲਾਈਆਂ ਜ਼ਿਆਦਾ ਹੀ ਗਈ ਉਹ ਮੈਂ ਖਾਲੀ ਕਰ ਤਾ ਸ਼ਾਇਦ ਹੁਣ ਇਹ ਨਹੀਂ ਪਤਾ ਮੈਂ ਐਟ ਐਸਪੋਟ ਵਿੱਚ ਔਰ ਲੋਕਾਂ ਦੇ ਦੱਸਣ ਅਨੁਸਾਰ ਹੀ ਆ ਕਿ ਛੇ ਰੀਆਂ 6 ਗੋਲੀਆਂ ਉਹਨੇ ਖਾਲੀ ਕਰਤੀਆਂ ਗੁਰਦੁਆਰੇ ਬੁਲਾਇਆ ਜੀ ਉਹਨਾਂ ਨੇ ਕਿਸੇ ਨੇ ਬੁਲਾਇਆ ਉਹਨਾਂ ਨੂੰ ਅੱਛਾ ਜੀ ਹਾਂਜੀ ਸ਼ਹਿਰ ਜਾ ਰਹੇ ਸੀਗੇ ਹਾਂਜੀ ਡਰਾਈਵਰ ਨੇ ਗੱਡੀ ਸਟਾਰਟ ਕੀਤੀ ਆ ਕਿਸੇ ਨੇ ਬੁਲਾਇਆ ਗੁਰਦਵਾਰ ਸਾਹਿਬ ਉਹਥੇ ਗੋਲ ਖਚਲ ਮੈਨੂੰ ਤੋਂ ਪਤਾ ਲੱਗਾ ਜੇ ਤਾਂ ਫਾਇਰ ਹੋਣ ਲੱਗੇ ਤੇ ਉਹਨੂੰ ਫੜੀਏ ਉਹਦੇ ਮੈਂ ਉਹ ਸਾਹਮਣੇ ਮੰਦਿਰ ਦਾ ਚੌਕ ਤੇ ਬੈਠ ਗਿਆ। ਦਿਲ ਤੋਂ ਲਾ ਗਿਆ ਉਹ ਉਹਨੇ ਦਿਲ ਚੁਰਕ ਲਈ ਇਹ ਤਾਂ ਜਦੋਂ ਇਹਨਾਂ ਨੇ ਗੇਟ ਖੋਲ੍ਹਿਆ ਉਸ ਵੇਲੇ 10:00 ਵਜੇ ਉਹਨੇ ਗੋਰੀਆਂ ਕੋ ਚਲਾਤੀਆਂ ਹੋਰ ਤਾਂ ਕੋਈ ਗੱਲ ਹੀ ਨਹੀਂ। ਕਿਹਦੇ ਬਾਰ ਆਏ ਸੀ? ਹੂੰ। ਉਹ ਜੋ ਬਸ ਇਹਨਾਂ ਤੇ ਗੋਲੀ ਲੱਗੀ ਭੱਜ ਜਾਂਦੇ ਸਾਰੇ ਪਿੱਛੇ ਵੀ ਗੋਲੀ ਵੱਜਦੀ ਗੋਲੀ ਵੱਜਦੀ। ਕਿੰਨੀਆਂ ਗੋਲੀਆਂ ਚੱਲੀਆਂ ਜੀ? 4 ਚੱਲੀਆਂ। ਇਕਾਲ ਜੀ ਸਫਰ ਟੈਲੀਵਿਜ਼ਨ ਨਾਲ ਜੁੜਿਓ ਮੈਂ ਪਰਮਜੀਤ ਸਿੰਘ ਐਸ ਸਮੇਂ ਫਰੀਦਕੋਟ ਪਿੰਡ ਪਹਿਲੂ ਵਾਲਾ ਵਿਖੇ ਖੜਿਆ ਜਿੱਥੇ ਕਿ ਮੌਜੂਦਾ ਸਰਪੰਚ ਦੇ ਉੱਪਰ ਇੱਕ ਵਿਅਕਤੀ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਜਿਸ ਦੇ ਵਿੱਚ ਇੱਕ ਗੋਲੀ ਸਰਪੰਚ ਦੇ ਪੇਟ ਨੂੰ ਵੀ ਲੱਗੀ ਹੈ ਤੇ ਇਸ ਸਮੇਂ ਹਸਪਤਾਲ ਫਰੀਦਕੋਟ ਮੈਡੀਕਲ ਵਿਖੇ ਦਾਖਲ ਹੈ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਕਿਉਂ ਘਟਨਾ ਵਾਪਰੀ ਹੈ ਕੀ ਕਾਰਨ ਹੈ ਇੰਨੇ ਰੌਲਾ ਪਿਆ ਤੇ ਬਾਹਰ ਸੱਦਿਆ ਉਹਨਾਂ ਨੇ ਖਣੀ ਕਿਵੇਂ ਠੀਕ ਠਾਕ ਹੈ ਹਾਂਜੀ ਜੀ ਮੈਨੂੰ ਤੋੜੋ ਪਤਾ ਲੱਗਾ ਜਦੋਂ ਫੈਰ ਹੋਣ ਲੱਗੇ ਤੇ ਉਹਨੂੰ ਫੜੀ ਆਉਂਦੀ ਮੈਂ ਉਹ ਸਾਹਮਣੇ ਬੰਦਿਆ ਦਾ ਠਾਕੀ ਬੈਠੀ ਆ ਮੈਂ ਤਾਂ ਫਿਰ ਪਤਾ ਨਹੀਂ ਉਹਨੂੰ ਗੱਡੀ ਚ ਪਾ ਲਿਆ ਉਹਨਾਂ ਨੇ ਮੈਂ ਇਥੇ ਰੋੜਾ ਪਾਤਾ ਕਰਨ ਦੇ ਅਗਰ ਬਾਛਾੜ ਲੱਗੇ ਮੈਂ ਤਾਂ ਇਹ ਕੁਛ ਵੇਖਿਆ ਤੁਹਾਡਾ ਕੀ ਨਾਮ ਹੈ ਬਲਦੇਵ ਇੱਡੀ ਜੀ ਕਿੰਨਾ ਨੇ ਪਾਇਆ ਉਹਨਾਂ ਨੇ ਜੀ ਨਹੀਂ ਜੀ ਡਰਾਈਵਰ ਸਾਡਾ ਅੱਛਾ ਤੁਹਾਡੇ ਡਰਾਈਵਰ ਨੇ ਉਹ ਗੱਲਾ ਸੀ ਇਹ ਜੀ 10 ਕ ਦਾ ਟਾਈਮ ਹੋਊ ਤਾਂ ਪੂਰਾ ਤਾਂ ਵੇਖਿਆ ਨਹੀਂ ਟਾਈਮ ਅੱਛਾ ਜੀ ਕੋਈ ਪਹਿਲਾਂ ਕੋਈ ਗੱਲਬਾਤ ਹੋਈ ਸੀ ਕੋਈ ਬੋਲ ਬਾਰ ਨਹੀਂ ਜੀ ਸਾਨੂੰ ਕਿਸੇ ਨੇ ਦੱਸਿਆ ਨਾ ਸੋਨਿਆ ਵੀ ਪਹਿਲਾਂ ਹੋਈ ਆ ਜਾਂ ਨਹੀਂ ਹੋਈ ਮੈਂ ਤਾਂ ਨਵਾਂ ਚਾਂਸ ਅੱਜ ਸੁਣਿਆ ਪਹਿਲੇ ਦਿਨ ਮੈਂ ਗੁਰਦੁਆਰੇ ਖੜੀ ਨੀ ਮਜੂਦ ਸਰਪੰਚ ਜੀ ਉਹ ਹਾਂ ਜੀ ਹਾਂ ਸਰਪੰਚ ਆ ਹੋਣੀ ਬਣੀ ਜੀ ਹੋਏ ਬਣੀ ਕੋਈ ਕਰ ਬਾਈਕ ਉੱਰ ਨਾ ਜੀ ਹਾਂ ਜੀ ਤੁਹਾਨੂੰ ਇੱਕ ਕੋਈ ਪਤਾ ਹੀ ਘਟਨਾ ਬਾਰੇ ਕੋਈ ਕੀ ਪਹਿਲਾਂ ਗੱਲਬਾਤ ਹੋਈ ਆ ਕੋਈ ਨਹੀਂ ਹੋਈ ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਫੈਰ ਸੁਣੀ ਅੰਦਰ ਸੀ ਅਸੀਂ ਜੀ ਤੇ ਭੱਜ ਕੇ ਬਾਹਰ ਆਏ ਅਸੀਂ ਹੂੰ ਤੇ ਉਦੋਂ ਬੱਸ ਇਹਨਾਂ ਤੇ ਗੋਲੀ ਲੱਗ ਗਈ ਭੱਜ ਜਾਂਦੇ ਸਾਰੇ ਪਿੱਛੇ ਵੀ ਗੋਲੀ ਵੱਜ ਗਈ ਗੋਲੀ ਵੱਜ ਗਈ ਕਿੰਨੀਆਂ ਗੋਲੀਆਂ ਚੱਲੀਆਂ ਜੀ ਚਾਰ ਚੱਲੀਆਂ ਜੀ ਚਾਰ ਚੱਲੀਆਂ ਜੀ ਸਰਪੰਚ ਸਾਹਿਬ ਦੇ ਇੱਕ ਗੋਲੀ ਲੱਗੀ ਹਾਂਜੀ ਉਹਨਾਂ ਦੇ ਇੱਕ ਲੱਗੀ ਸਾਨੂੰ ਇਹ ਨਹੀਂ ਪਤਾ ਇੱਕ ਲੱਗੀ ਦੋ ਲੱਗੀ ਆ ਘਰਾਂ ਦੇ ਆ ਗਏ ਸਾਰੇ ਫਟਾਫਟ ਗੱਡੀ ਚ ਪਾ ਕੇ ਬੱਸ ਲੈ ਗਏ ਜੀ ਇਹ ਆਪਣੇ ਘਰਾਂ ਚੋਂ ਸੀ ਇਹੋ ਜਿਹਾ ਨਹੀਂ ਜੇ ਪਿੰਡ ਚੋਂ ਸਾਨੂੰ ਪੈਂਟ ਚੋਂ ਹਾਂਜੀ ਪੈਂਟ ਚੋਂ ਹਾਂ ਪਰ ਲੈ ਕੇ ਜਿਹੜੇ ਗਏ ਉਹ ਚਾਚੇ ਦੇ ਬੇਟੇ ਸਾਡੇ ਘਰਾਂ ਦੇ ਸੀਗੇ ਸਾਡੇ ਤੁਹਾਡਾ ਕੀ ਨਾਮ ਹੈ ਗੁਰਨੀਤ ਕੌਰ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਉਹਨਾਂ ਦਾ ਗੋਲੀ ਲੱਗ ਗਈ ਉਹਨਾਂ ਨੇ ਰੌਲਾ ਪਾਇਆ ਕਿ ਕਹਿੰਦੇ ਮੇਰੇ ਗੋਲੀ ਲੱਗ ਗਈ ਛੇਤੀ ਮੈਨੂੰ ਲੈ ਜਾਓ ਜਲਦੀ ਮੈਨੂੰ ਦੁਖਾਉਣ ਲੱਗ ਪਏ ਬਲੱਡ ਨਿਕਲਿਆ ਆ ਰਿਹਾ ਸੀ ਜੀ ਹਾਂਜੀ ਉਹਨਾਂ ਨੇ ਆਪ ਦਾ ਕਮੀਜ਼ ਚੱਕ ਕੇ ਕਟਤਾ ਦਿਖਾਇਆ ਹੂੰ ਪੁਰਾਣੀ ਸੀ ਤੁਹਾਡੀ ਪੁਰਾਣੀ ਦੀ ਕੁਛ ਨਹੀਂ ਜੀ ਸਾਡੀ ਕੋਈ ਕੋਈ ਰੰਜਿਸ਼ ਨਹੀਂ ਕਿੱਥੇ ਖੜੇ ਸੀ ਗੋਲੀ ਵੱਜੀ ਉਹਦੀ ਗੁਰਦੁਆਰੇ ਬੁਲਾਇਆ ਜੀ ਉਹਨਾਂ ਨੇ ਕਿਸ ਨੇ ਬੁਲਾਇਆ ਉਹਨਾਂ ਨੂੰ ਅੱਛਾ ਜੀ ਹਾਂਜੀ ਸ਼ਹਿਰ ਜਾ ਰਹੇ ਸੀਗੇ ਹਾਂਜੀ ਡਰਾਈਵਰ ਨੇ ਗੱਡੀ ਸਟਾਰਟ ਕੀਤੀ ਆ ਕਿਸੇ ਨੇ ਬੁਲਾਇਆ ਗੁਰਦੁਆਰੇ ਸਾਹਿਬ ਦੇ ਵਿੱਚ ਉੱਥੇ ਗੋਲਗਾ ਚੱਲ ਰਹੇ ਕਿਹੜੀ ਪਾਰਟੀ ਦੇ ਸਰਪੰਚ ਅਸੀਂ ਆਮ ਪਾਰਟੀ ਦੇ ਹਾਂ ਬੋਲਦੇ ਜੀ ਹਾਂਜੀ ਤੇ ਜਿਨ੍ਹਾਂ ਨੇ ਗੋਲੀ ਮਾਰੀ ਆ ਉਹ ਕਿਹੜੀ ਪਾਰਟੀ ਦੀ ਚੋਣਦਾ ਨਹੀਂ ਮੈਨੂੰ ਪਤਾ ਜੀ ਕਿਹੜੀ ਤੇ ਉਹ ਜੀ ਹਾਂਜੀ ਹੁਣ ਹਾਲਤ ਕਿਦਾਂ ਦੀ ਆ ਕੋਈ ਗੱਲਬਾਤ ਕੋਈ ਹਸਪਤਾਲ ਚ ਉਹਨਾਂ ਨਾਲ ਨਹੀਂ ਹੋਈ ਜੀ ਇਹ ਤਾਂ ਕੋਈ ਸਰਜਰੀ ਹੋਈ ਹੁਣ ਉਹਨਾਂ ਦੀ ਠੀਕ ਹੈ ਜੀ ਹਾਂਜੀ ਇਹ ਜਿਹੜਾ ਰਵਾਲਵਰ ਸੀ ਲਾਇਸੈਂਸ ਸੀ ਕਿਸ ਕਿਸ ਕਿਹੜਾ ਜੀ ਪਤਾ ਨਹੀਂ ਜੀ ਨਹੀਂ ਕੋਈ ਪਤਾ ਨਹੀਂ ਮੈਨੂੰ ਪਤਾ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਕੋਈ ਆਇਆ ਹੋ ਕੋਈ ਮੁਲਾਜ਼ਮ ਕੀ ਗੱਲਬਾਤ ਹੋਈ ਆ ਜੀ ਕੁਛ ਨਹੀਂ ਹੋਇਆ ਜੀ ਸ਼ਾਮ ਤੱਕ ਜਾਵਾਂਗੇ ਬੇਟੇ ਹੈਗੇ ਬੱਚੇ ਹੈਗੇ ਉੱਥੇ ਜੀ ਹਾਂ ਜੀ ਤੁਹਾਨੂੰ ਫੋਨ वगैरह ਆਇਆ ਹੋਗਾ ਵੀ ਕਿਸ ਹਾਲਾਤ ਕਿਸ ਤਰ੍ਹਾਂ ਦੇ ਉੱਥੋਂ ਦੇ ਠੀਕ ਆ ਹੁਣ ਠੀਕ ਆ ਦੱਸ ਦੇ ਕਹਿੰਦੇ ਜਿਸ ਤਰ੍ਹਾਂ ਵੀ ਸਰਜਰੀ ਹੋਈ ਹੈ ਤੱਕ ਵੀ ਪਤਾ ਹੀ ਹੁੰਦਾ ਆਪਾਂ ਨੂੰ ਹਾਂ ਜੀ ਜੀ ਜਿਹੜਾ ਬੰਦਾ ਲੈ ਕੇ ਜਾਂਦਾ ਘਰੋਂ ਸੱਦ ਕੇ ਉਹ ਬੰਦਾ ਕੌਣ ਸੀ ਜੀ ਪਤਾ ਨਹੀਂ ਜੀ ਸਾਨੂੰ ਨਹੀਂ ਪਤਾ ਲੱਗਾ ਉਸ ਬੰਦੇ ਦਾ ਕੌਣ ਸੀ ਨਹੀਂ ਸਾਨੂੰ ਪਤਾ ਹੀ ਨਹੀਂ ਜੀ ਕੌਣ ਸੀ ਤੁਹਾਡੇ ਕੈਮਰੇ ਵਿੱਚ ਤਾਂ ਆਇਆ ਉਹ ਜਦੋਂ ਘਰੇ ਬੁਲਾਉਣ ਆਉਂਦਾ ਬੰਦਾ ਅਸੀਂ ਅੰਦਰ ਸਿੱਕ ਜਾਂਦੇ ਵਿੱਚ ਸੀ ਮੈਂ ਤਾਂ ਕੰਮ ਕਰ ਰਹੀ ਸੀ ਮੈਨੂੰ ਤਾਂ ਕੋਈ ਪਤਾ ਨਹੀਂ ਕੈਮਰੇ ਦੀ ਸੀਡੀ ਭਾਈ ਚੈੱਕ ਕੀਤਾ ਕੈਮਰੇ ਦੀ ਨਹੀਂ ਕੈਮਰਾ ਕੋਈ ਚੈੱਕ ਨਹੀਂ ਕੀਤਾ ਜੀ ਸੀ ਜਦੋਂ ਵੈਸੇ ਘਬਰਾ ਆ ਗਏ ਜੀ ਵੀ ਕੀ ਹੋ ਗਿਆ ਸਾਡੇ ਨਾਲ ਕੋਈ ਜਾਚ ਚਿੱਤ ਤੇ ਸਾਡੇ ਨਾਲ ਹੈ ਨਹੀਂ ਸੀ ਇਹੋ ਜੀ ਕੋਈ ਪਹਿਲਾਂ ਕੋਈ ਝਗੜਾ ਹੋਇਆ ਹੋਵੇ ਕੋਈ ਪਿਛਲੇ ਸਮੇਂ 'ਚ ਕੋਈ ਐਦਾਂ ਦੀ ਕੋਈ ਗੱਲਬਾਤ ਪਿੰਡ 'ਚ ਕੋਈ ਨਹੀਂ ਜੀ ਕੋਈ ਪਤਾ ਨਹੀਂ ਸਾਨੂੰ ਕਿਉਂ ਹੋਇਆ ਕੀ ਕਾਰਨ ਹਾਂਜੀ ਕੋਈ ਪਤਾ ਨਹੀਂ ਸਾਨੂੰ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਪਿੰਡ 'ਚੋਂ ਵੀ ਨਹੀਂ ਕਿਸੇ ਦਾ ਤਾਂ ਕੋਈ ਪਤਾ ਲੱਗਾ ਜੀ ਕੋਈ ਪਹਿਲਾਂ ਕੋਈ ਗੱਲਬਾਤ ਹੋਈ ਹੋਏ ਨਹੀਂ ਜੀ ਕਾਸੇ ਦਾ ਨਹੀਂ ਪਤਾ ਜੀ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਦੋ ਬੇਟੇ ਆ ਜੀ ਜੀ ਹਾਂਜੀ ਬਾਹਰ ਆ ਬੇਟੇ ਵੱਡਾ ਬੇਟਾ ਚਲਿਆ ਗਿਆ ਛੋਟਾ ਇੱਥੇ ਆ ਵਿਆਹ ਕੀਤਾ ਹੁਣ ਅਸੀਂ ਆ ਹੁਣੇ 9 ਮਾਰਚ ਦਾ ਵਿਆਹ ਸੀ ਬੇਟੇ ਦਾ ਜੀ ਹਾਂਜੀ ਇਲੈਕਸ਼ਨ ਪਹਿਲੀ ਵਾਰੀ ਲੜੇ ਸਿਰਫ ਐਸਾ ਜਿੱਦੂ ਪਹਿਲਾਂ ਵੀ ਸਤਾ ਨਹੀਂ ਪਹਿਲੀ ਵਾਰੀ ਲੜਿਆ ਐਲਿਵਰ ਦੇ ਹਾਂਜੀ ਨਾਲ ਕਿਤੇ ਕੋਈ ਗਰਾਂਟਾਈਜ ਉਸ ਨੂੰ ਲੈ ਕੇ ਕਿ ਬਹਿਬਸੀ ਆ ਨਹੀਂ ਨਹੀਂ ਜੀ ਕੋਈ ਗਰਾਂਟ ਨਹੀਂ ਆਈ ਗਰਾਂਟ ਦੀ ਤਾਂ ਕੋਈ ਗੱਲ ਹੀ ਨਹੀਂ ਵਈ ਜੀ ਹੂੰ ਹੂੰ ਉਹ ਬਾਈ ਨੂੰ ਪੁੱਛੀ ਘਟਨਾ ਦੀ ਖਬਰ ਸੁਣਦੇ ਆ ਤੁਹਾਡੇ ਇੱਥੋਂ ਦੇ ਹਲਕਾ ਐਮਐਲਏ ਆਏ ਇੱਥੇ ਉੱਥੇ ਪਹੁੰਚ ਗਿਆ ਜੀ ਉੱਥੇ ਪਹੁੰਚ ਗਿਆ ਉਹਨਾਂ ਕੋਲੇ ਪਹੁੰਚੀ ਆ ਜੀ ਉੱਥੇ ਪਹੁੰਚ ਗਿਆ ਹਾਂਜੀ ਉੱਥੇ ਪਹੁੰਚ ਗਿਆ ਉਸੇ ਟਾਈਮ ਹੀ ਪਹੁੰਚ ਗਿਆ ਉਹ ਅੱਛਾ ਅੱਛਾ ਹਾਂਜੀ ਕੌਣ ਐਮਐਲਏ ਤੁਹਾਡਾ ਜੀ ਗੁਰਦੇਵਤ ਸਿੰਘ ਗੁਰਦੇਵਤ ਸਿੰਘ ਆਖੋ ਹਾਂਜੀ ਉੱਥੇ ਪਹੁੰਚ ਗਏ ਹਾਂਜੀ ਉਹ ਪਹੁੰਚ ਗਏ ਜੀ ਤੁਹਾਡਾ ਕੀ ਨਾਮ ਹੈ ਜੀ? ਰਾਜਵੀਰ ਸਿੰਘ ਸਰਵੰਸਾ ਤੁਹਾਡੇ ਕੀ ਲੱਗਦੇ? ਪੁਆਇ ਦੇ ਬੇਟੇ ਆ ਜੀ। ਕੀ ਗੱਲ ਲੱਗਿਆ ਕੋਈ ਗਲਬਾਤ ਦਾ ਵੀਰੇ ਕਿਉਂ ਹੋਇਆ ਇਹ ਕੰਮ? ਸੰਮੋਤਾ ਪਿੰਡੋਂ ਫੋਣ ਗਿਆ ਇੱਥੋਂ ਜੀ ਪੁਆਇ ਦੇ ਬੇਟੇ ਤੇ ਗੋਲੀਆਂ ਮਾਰ ਲਿਆ। ਤੇ ਅਸੀਂ ਉਸ ਤੋਂ ਬਾਅਦ ਹੀ ਆਏ ਆ ਜੀ। ਜੀ ਕੋਈ ਪਤਾ ਲੱਗਿਆ ਕਾਰਨ ਕੀ ਯਾਰ? ਨਹੀਂ ਸਾਨੂੰ ਕੋਈ ਕਾਰਨ ਤਾਂ ਨਹੀਂ ਪਤਾ ਜੀ। ਇਹ ਪਿੰਡੋਂ ਚੋਂ ਪਤਾ ਲੱਗਿਆ ਕੋਈ ਨਹੀਂ। ਨਹੀਂ ਸਾਨੂੰ ਤਾਂ ਇੱਥੋਂ ਪਿੰਡੋਂ ਫੋਣ ਗਿਆ ਜੀ ਪੁਆਇ ਦੇ ਬੇਟੇ ਤੇ ਗੋਲੀਆਂ ਲੱਗੀਆਂ। ਹੂੰ ਤੁਸੀਂ ਆ ਜਾਓ ਤੇ ਅਸੀਂ ਹੁਣ ਹਾਲਤ ਕਿਸ ਤਰ੍ਹਾਂ ਦੀ ਦੱਸੀ ਜਾ ਰਹੀ ਹੈ ਕੋਈ ਗਲਬਾਤ ਹੋਣੀ ਹੈ। ਗਏ ਹੋਏ ਆ ਜੀ ਸਰ ਠੀਕ ਆ ਜੀ ਬਾਕੀ ਡਾਕਟਰਾਂ ਨਾਲ ਮਿਲਦੇ ਜਾ ਕੇ ਦੱਸਣਗੇ ਵੀ ਕੀ ਕੋਈ ਤਿੱਖੀ ਕਦਰ ਹੂੰ ਨਿਉ ਡਾਕਟਰਾਂ ਨਾਲ ਦੱਸਣਗੇ ਕਿੰਦਾ ਜਦੋਂ ਆਪਰੇਸ਼ਨ ਚ ਵਾਰ ਕੱਢਣਗੇ ਉਹਨੂੰ ਥੀਏਟਰ ਚ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਲਈ ਸਾਨੂੰ ਮਸਾਬ ਦਿੱਤਾ ਜਾਵੇ ਜੀ ਤੋਂ ਕੀ ਹੈ ਜਦੋਂ ਭਾਂਜੀ ਟੜ ਕੇ ਬੁਲਾ ਕੇ ਇੱਧਰ ਕਰੋ ਮਨ ਜਦੋਂ ਟੜ ਕੇ ਜਿਹੜਾ ਬੰਦਾ ਤੁਹਾਨੂੰ ਬੁਲਾਉਣ ਹੁੰਦਾ ਸਰਪੰਚ ਸਾਹਿਬ ਨੂੰ ਘਰੋਂ ਹਾਂਜੀ ਕਿੰਨੇ ਕਬੀ ਦਾ ਟਾਈਮ ਸੀ ਉਹ ਸਾਢੇ 10:00 ਸੀ ਜੀ ਸਾਢੇ 10:00 ਹਾਂਜੀ ਤੁਹਾਡੇ ਅਕਸਰ ਕੋਈ ਆਸੇ-ਪਾਸੇ ਬੰਦੇ ਹੁੰਦੇ ਦੱਸੇ ਹੁਣ ਫਲਾਨਾ ਬੰਦਾ ਮੇਰੀ ਆਦਤ ਸੀ ਜੀ ਮੈਂ ਬਾਹਰ ਦੇਖਦੀ ਨਹੀਂ ਸੀ ਕੋਈ ਬੁਲਾਉਂਦਾ ਮੈਂ ਇਹਨਾਂ ਨੂੰ ਕਹਿੰਦੀ ਸੀ ਬਾਹਰ ਆਵਾਜ਼ ਆਈ ਆ ਤੁਸੀਂ ਜਾਓ ਇੱਕ ਹੀ ਸੀ ਜੇ ਇੱਕ ਤੋਂ ਵੱਧ ਸੀ ਨਹੀਂ ਮੈਨੂੰ ਪਤਾ ਹੀ ਨਹੀਂ ਜੀ ਮੈਂ ਦੇਖੀ ਜਦੋਂ ਗੋਲੀ ਵੱਜਦੀ ਆ ਸਰਪੰਚ ਸਾਹਿਬ ਉਦੋਂ ਸਾਹਮਣੇ ਗੁਰੂ ਘਰ ਤੁਹਾਡੇ ਹਾਂਜੀ ਗੁਰੂ ਘਰ ਦੇ ਵਿੱਚ ਸੀ ਗੀ ਗੁਰੂ ਘਰ ਦੇ ਵਿੱਚ ਸੀ ਗੀ ਗੁਰੂ ਘਰ ਦੇ ਵਿੱਚ ਬੁਲਾ ਕੇ ਗੋਲੀ ਮਾਰੀ ਗਈ ਹਾਂਜੀ ਗੁਰੂ ਘਰ ਦੇ ਵਿੱਚ ਬੁਲਾ ਕੇ ਸਾਨੂੰ ਆ ਕੇ ਫਿਰ ਘਰੇ ਕੌਣ ਆਇਆ ਸਰਪ੍ਰਾਈਜ਼ ਦਾ ਭੱਜ ਕੇ ਆਪ ਆ ਆ ਵੀ ਆ ਕੇ ਭੱਜ ਕੇ ਬਾਕੀ ਸਾਡੇ ਘਰਾਂ ਦੇ ਸਾਰੇ ਆ ਕੇ ਭੱਜ ਕੇ ਜੀ ਹੂੰ ਆ ਵੀ ਭੱਜੇ ਆਉਂਦੇ ਰੌਲਾ ਪਾਉਂਦੇ ਆਉਂਦੇ ਕਹਿੰਦੇ ਮੇਰੇ ਗੋਲੀ ਮਾਰਤੀ ਮੇਰੇ ਗੋਲੀ ਮਾਰਤੀ ਮੈਨੂੰ ਛੇਤੀ ਲੈ ਜਾ ਜੀ ਜਦੋਂ ਰੌਲਾ ਪਾਉਂਦੇ ਸਾਨੂੰ ਦੱਸ ਵੀ ਦਿੱਤਾ ਹੁਣ ਮੇਰੇ ਫਰਾਂ ਨੇ ਗੋਲੀ ਮਾਰਤੀ ਨਹੀਂ ਕੁਛ ਨਹੀਂ ਦੱਸਿਆ ਕੁਛ ਨਹੀਂ ਬੋਲੇ ਅਸੀਂ ਨਾ ਇਨਾ ਮੌਕਾ ਦਿੱਤਾ ਗੱਡੀ 'ਚ ਬਿਠਾਇਆ ਫਟਾਫਟ ਪਾਣੀ ਦੀ ਬੋਤਲ ਰੱਖੀ ਲੈ ਕੇ ਭੱਜ ਗਏ ਜੀ ਹੂੰ ਤਰ੍ਹਾਂ ਦੇ ਸਾਰੇ ਗੋਲੀ ਕਿਹੜੇ ਹਿੱਸੇ 'ਚ ਲੱਗੀ ਹੈ ਉਹਨਾਂ ਦੇ ਆਪਣੇ ਧੁੰਨੀ ਦੇ ਉੱਤਰ ਪੇਟ ਦੇ ਵਿੱਚ ਲੱਗੀ ਹੈ ਜੀ ਹ ਖੋਰ ਕਿਦਰ ਨੇ ਅੱਗੀ ਪੇੜ ਚ ਇਕਲੀ ਹੀ ਇਹੀ ਸੀ ਜੀ ਘਬਰਾਹ ਬਹੁਤ ਗਈ ਸਾਨੂੰ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਲੱਗਿਆ ਵੀ ਕੀ ਹੋ ਗਿਆ ਬਾਅਦ ਦੇ ਵਿੱਚ ਮੈਂ ਤਾਂ ਆਪ ਹੀ ਇਸ ਤਰ੍ਹਾਂ ਹੋ ਗਈ ਸੀ ਉਸ ਸਭ ਕਿਵੇਂ ਦੇਖਦੇ ਹੋ ਜਿਹੜੀ ਗੋਲੀ ਚੱਲੀ ਉਸ ਜੇ ਦੇਖੋ ਜੀ ਪੰਡਲ ਚ ਸਰਪੰਚ ਨੇ ਸਾਡੇ ਦੋਸਤ ਨੇ ਆਪਣੇ ਜਸਵੰਤ ਸਿੰਘ ਛੋਡੀ ਜੀ ਜੀ ਉਹ ਬਸ ਕੋਈ ਨਿੱਕੀ ਮੋਟੀ ਟਕਰਾਅ ਸੀ ਕੋਈ ਜਿਆਦਾ ਕੋਈ ਝਗੜਾ ਨਹੀਂ ਬਹੁਤ ਵਧੀਆ ਬੰਦੇ ਨੇ ਪਿੰਡ ਨੂੰ ਸਰਪੰਚੀ ਜਿੱਤੇ ਬਹੁਤ ਵਧੀਆ ਲੀਡ ਨਾਲ ਲੋਕੀ ਪਸੰਦ ਵੀ ਕਰਦੇ ਲੋਕਾਂ ਦੇ ਕੰਮ ਆਉਣ ਵਾਲੇ ਬੰਦੇ ਜੀ ਜੀ ਕੋਈ ਮਾਮੂਲੀ ਕੋਈ ਟਕਰਾਅ ਕਹਿਣ ਸੁਣਿਆ ਹੋ ਜਾਂਦੀ ਹੈ ਅੱਜ ਕੱਲ੍ਹ ਸਹਿਨਸ਼ੀਲਤਾ ਹੈ ਨਹੀਂ ਜੀ ਜੀ ਬਸ ਉਸੇ ਕਾਰਨ ਕਰਕੇ ਬੰਦਾ ਮਤਲਬ ਆਊਟ ਆਫ ਟੈਂਪਰ ਜਾ ਕੇ ਗੁੜੀਆਂ ਚਲਾ ਗਿਆ ਮਤਲਬ ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਥੋੜਾ ਜਿਹਾ ਵੇਖੋ ਸਮਾਜ ਦੇ ਵਿੱਚ ਆਪਾਂ ਨੂੰ ਆਪਦੇ ਜਿਮੇਵਾਰਨ ਮਤਲਬ ਖੋ ਜਾਣਾ ਇਹ ਇੱਕ ਚੰਗੀ ਚੀਜ਼ ਨਹੀਂਗੀ ਵੈਸੇ ਲੋਕਾਂ ਦੀ ਮੈਂ ਤਾਂ ਇਹੀ ਬੇਨਤੀ ਕਰਦਾ ਲੋਕਾਂ ਨੂੰ ਕਿ ਜੇ ਤਾਂ ਕੋ ਕੋ ਹਸਲਾ ਰੱਖਿਆ ਇਹਨੂੰ ਚੰਗੇ ਕੰਮਾਂ ਲਈ ਵਰਤੋ ਇਦਾਂ ਦੀਆਂ ਘਟਨਾਵਾਂ ਨੂੰ ਇਲਜ਼ਾਮ ਦੇ ਕੇ ਇੱਕ ਤਾਂ ਤੁਸੀਂ ਮਾؤول ਖਰਾਬ ਕਰਦੇ ਹੋ ਇੱਕ ਤੁਸੀਂ ਆਪਦੇ ਪਰਿਵਾਰਾਂ ਨੂੰ ਝੰਡੜ ਦੇ ਵਿੱਚ ਪਾਉਨੇ ਹੋ ਫੇਰ ਤੁਸੀਂ ਇੱਕ ਸੇਵਾ ਸੇਵਾ ਭਾਵਨਾ ਵਾਲੇ ਇਨਸਾਨ ਨੂੰ ਤੁਸੀਂ ਗੋਲੀ ਮਾਰ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ ਹਾਂ ਬੜਾ ਬੜੀ ਦੁਖਦਾਈ ਘਟਨਾ ਚਲੋ ਪਰਮਾਤਮਾ ਦੀ ਮਿਹਰ ਆਊਟ ਆਫ ਡੇਂਜਰ ਨੇ ਆਪਰੇਸ਼ਨ ਅਪਰੇਟ ਹੋ ਰਿਹਾ ਪਰਮਾਤਮਾ ਅਗੇ ਹੀ ਦੁਆ ਕਰਦੇ ਹਾਂ ਕਿ ਸਾਡੇ ਭਰਾ ਨੂੰ ਸੁਖੀ ਸ਼ਾਂਤੀ ਘਰਾਂ ਦੇ ਭੇਜੇ ਵਧੀਆ ਪਰਮਾਤਮਾ ਮਿਹਰ ਕਰਨ ਸਰ ਤੁਸੀਂ ਕਿਵੇਂ ਦੇਖਦੇ ਹੋ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਕਿਤੇ ਹੈਂਡ ਗ੍ਰੇਨੇਡ ਸਿੱਟੇ ਜਾਂਦੇ ਆ ਕਿਤੇ ਗੋਲੀ ਚੱਲਦੀ ਪਈ ਆ ਕਿਸ ਤਰ੍ਹਾਂ ਸਮਝਦੇ ਹਾਲਾਂਕਿ ਤੁਸੀਂ ਵੀ ਆਮ ਆਦਮੀ ਦੀ ਪਾਰਟੀ ਵਿੱਚ ਬਿਲੋਂਗ ਕਰਦੇ ਹੋ ਪਰ ਸਥਿਤੀ ਲੱਗਦਾ ਹੈ ਤੁਹਾਨੂੰ ਵੀ ਇਹ ਖਰਾਬ ਹੋ ਰਹੀ ਹੈ ਨਹੀਂ ਦੇਖੋ ਜੀ ਗੱਲਾਂ ਕਈ ਹੋ ਜਾਂਦੀਆਂ ਹੁਣ ਆਹ ਦੇਖ ਲਓ ਇਹਦੇ ਨਾਲ ਕਿਹੜਾ ਕੋਈ ਕਿਸੇ ਅਨਜਾਨ ਸਿੰਘਾਂ ਦਾ ਕੰਮ ਹੈ ਇੱਕ ਬੰਦੇ ਨੇ ਟੈਂਪਰ ਖੋਇਆ ਗੋਲੀ ਚਲਾਤੀ ਉਹ ਚੀਜ਼ ਨੂੰ ਆਪਾਂ ਮੀਡੀਆ 'ਚ ਲਿਆ ਕੇ ਮਤਲਬ ਮਾਹੌਲ ਖਰਾਬ ਬਣ ਜਾਂਦਾ ਇੱਕ ਤਰ੍ਹਾਂ ਦਾ ਹੈ ਨਾ ਜਦੋਂ ਖਬਰ ਮੀਡੀਆ ਚੱਲ ਜਾਂਦੀ ਹੈ ਪਰ ਇਹ ਮਾੜੀ ਘਟਨਾ ਮੈਂ ਵੇਖੋ ਇਹਨੂੰ ਸਲਾਹਤਾ ਨਹੀਂ ਕਰਦੇ ਸੀ ਇਹਨੂੰ ਨਿੰਦਿਆ ਹੀ ਕਰਦੇ ਆ ਇਸ ਚੀਜ਼ ਦੀ ਇਹ ਲੋਕਾਂ ਨੂੰ ਵੀ ਅਪੀਲ ਕਰਦਾ ਯਾਰ ਜਾਂ ਤਾਂ ਇਹਨੂੰ ਬਣਵਾਓ ਨਾ ਲਾਇਸੈਂਸ ਜੇ ਬਣਵਾਏ ਆ ਫਿਰ ਸ਼ੈਨਸ਼ੀਲਤਾ ਨੂੰ ਕਾਇਮ ਰੱਖਿਆ ਕਰੋ ਨਿੱਕੀਆਂ ਮੋਟੀਆਂ ਗੱਲਾਂ ਪਰਿਵਾਰਾਂ ਚ ਵੀ ਹੋ ਜਾਂਦੀਆਂ ਪਿੰਡ ਲੈਵਲ ਤੇ ਮੋਤਵਾਰ ਬੰਦੇ ਨੂੰ ਮੋਲਣਾ ਵੀ ਪੈ ਜਾਂਦਾ 100 ਕਈ ਵਾਰੀ ਕਿਸੇ ਦੇ ਰਾਜੀ ਨਵੇਂ ਦੇ ਵਿੱਚ ਜਾਂ ਪਿੰਡ ਦੇ ਕੋਈ ਕੰਮਾਂ ਦੇ ਵਿੱਚ ਮਤਲਬ ਇਹ ਇਹ ਚੀਜ਼ਾਂ ਆਸਤੇ ਲਾਇਸੈਂਸ ਨਹੀਂ ਕਿ ਤੁਸੀਂ ਆਪਦਿਆਂ ਦੇ ਵੈਰੀ ਬਣ ਜਿਓ ਗੋਲੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਦੇ ਗੋਲੀ ਇੱਕ ਹੀ ਲੱਗੀ ਆ ਜੀ ਉਹ ਰੱਬ ਦੀ ਕਿਰਪਾ ਨਾਲ ਕੋਈ ਬਚਤ ਰਹਿ ਗਈ ਚਲਾਈਆਂ ਜ਼ਿਆਦਾ ਹੀ ਗਈ ਉਹ ਮੈਂ ਖਾਲੀ ਕਰਤਾ ਸ਼ਾਇਦ ਹੁਣ ਇਹ ਨਹੀਂ ਪਤਾ ਮੈਂ ਆਰਟਿਸਟ ਕੋਡ ਨਹੀਂ ਸੀ ਪਰ ਲੋਕਾਂ ਦੇ ਦੱਸਣ ਅਨੁਸਾਰ ਹੀ ਆ ਕਿ ਛੇ ਦੀਆਂ ਛੇ ਗੋੜੀਆਂ ਉਹਨੇ ਖਾਲੀ ਕਰਤੀਆਂ ਚਲੋ ਇੱਕ ਲੱਗੀ ਆ ਆਊਟ ਆਫ ਡੇਂਜਰ ਨੇ ਇਨਕ ਕਿਰਪਾ ਰਹੀ ਪਰਮਾਤਮਾ ਦੀ ਗੋਲੀ ਚੱਲਣ ਤੋਂ ਪਹਿਲਾਂ ਕੰਟਰੋਵਰਸੀ ਹੋਈ ਹੋਊਗੀ ਕੀ ਮਸਲਾ ਕੀ ਨਹੀਂ ਪਹਿਲਾਂ ਕਾਫੀ ਦਿਨ ਪਹਿਲਾਂ ਕਿਤੇ ਕੋਈ ਨਿੱਕੀ ਮੋਟੀ ਗੱਲ ਪਿੱਛੇ ਪੈਣ ਦੇ ਕਿਸੇ ਕੰਮ ਪਿੱਛੇ ਹੋਇਆ ਸੀਗਾ ਕੋਈ ਉਹ ਚੀਜ਼ ਉਹੋ ਜੀ ਚੀਜ਼ ਨਹੀਂ ਸੀ ਕਿ ਕੋਈ ਪਰਸਨਲ ਅਰੰਜੈਂਸੀ ਕੋਈ ਬਸ ਉਹ ਬੰਦਾ ਕੋਈ ਦਿਲ ਤੋਂ ਲਾ ਗਿਆ ਉਹਨੇ ਦਿਲ ਚ ਰੱਖ ਲਈ ਇਹ ਤਾਂ ਜਸਟਿਨ ਨੇ ਗੇਟ ਖੋਲ੍ਹਿਆ ਉਸ ਵੇਲੇ 10 ਵਜੇ ਉਹਨੇ ਗੋਰੀਆਂ ਕੋ ਚਲਾਤੀਆਂ ਹੋਰ ਤਾਂ ਕੋਈ ਗੱਲ ਹੀ ਨਹੀਂ ਬੰਦਾ ਹੀ ਬੜਾ ਸਾਊ ਆ ਸਾਡੇ ਏਰੀਆ ਦਾ ਮੰਨਿਆ ਪਰ ਮੰਨਿਆ ਬੰਦਾ ਹੀ ਸੇਵਾਦਾਰ ਬੰਦਾ ਲੋਕਾਂ ਦੀ ਕੁੜੀਆਂ ਦੇ ਵਿਆਹਾਂ ਦੇ ਵਿੱਚ ਪਿੰਡ ਦੇ ਵਿੱਚ ਸਪੋਰਟਸ ਦੇ ਵਿੱਚ ਹਰੇਕ ਕੰਮ 'ਚ ਯੋਗਦਾਨ ਪਾਉਂਦੇ ਨੇ ਪਰਿਵਾਰ ਮੈਂਬਰਾਂ ਦੀ ਮੰਗ ਕੀ ਹੋਣੀ ਕੋਈ ਗੱਲ ਨਹੀਂ ਉਹ ਤਾਂ ਬੰਦ ਹੀ ਕਾਰਵਾਈ ਤਾਂ ਵੇਖੋ ਹੋਣੀ ਹੋਣੀ ਆ ਕੋਈ ਵੀ ਹੋਵੇ ਪਾ ਉਹ ਕੋਈ ਦਿੱਕਤ ਨਹੀਂ ਉਹ ਅਸੀਂ ਕਰ ਰਹੇ ਹਾਂ ਪ੍ਰਸ਼ਾਸਨ ਆ ਉਹਦਾ ਕੰਮ ਕਰ ਰਹੇ ਜਿਹੜੇ ਪੀੜ ਤੇ ਕੀ ਕੰਮ ਕਰਦੇ ਸੀ ਉਹ ਪਿੰਡ ਚ ਹਈਆਂ ਜੀ ਵੇਖੋ ਘਰਾਂ ਚ ਘਰੇਲੂ ਬੰਦੇ ਕਿਸਾਨ ਹੀ ਆ ਕੋਈ ਐਡਾ ਮਸਲਾ ਹੀ ਨਹੀਂ ਕੋਈ ਉਹੋ ਜਿਹਾ ਤਾਂ ਪਹਿਲਾਂ ਉਹਨਾਂ ਦਾ ਵੀ ਕੋਈ ਹੈ ਨਹੀਂ ਸੁਣਿਆ ਨਹੀਂ ਕਿਤੇ ਇਹੋ ਜਿਹਾ ਕੰਮ ਪਰ ਬਸ ਕਈ ਵਾਰੀ ਬੰਦਾ ਕੋਈ ਸਾਈਕੀ ਹੁੰਦਾ ਇਹੋ ਜਿਹੇ ਬੰਦਿਆਂ ਦਾ ਹੋਣਾ ਚਾਹੀਦਾ ਹੈ ਤੇ ਲਗਾਮ ਕੱਸਣੀ ਪੈਣੀ ਆ ਸਾਨੂੰ ਵੀ ਕੋਸ਼ਿਸ਼ ਕਰਨੀ ਪਣੀ ਆ ਕਿ ਪ੍ਰਸ਼ਾਸਨਿਕ ਲੈਵਲ ਤੇ ਇਦਾਂ ਦੇ ਬੰਦਿਆਂ ਨੂੰ ਲਾਇਸੈਂਸ ਨਾ ਦਿੱਤੇ ਜਾ ਜਿਹੜਾ ਹਮਲਾ ਹੋਇਆ ਇਹ ਘਰ ਵਿੱਚ ਹੀ ਹੋਇਆ ਜਾਂ ਬਾਹਰ ਕਿਤੇ ਹੋਇਆ ਜੀ ਘਰੋਂ ਘਰੋਂ ਗੇਟ ਖੁੱਲੇ ਜੀ ਘਰ ਦੇ ਮੂਹਰੇ ਸਰਪੰਚ ਨੇ ਗੇਟ ਖੋਲ੍ਹਿਆ ਤਾਂ ਘਰ ਦੇ ਮੂਹਰੇ ਆ ਕੇ ਗੋਲੀਆਂ ਮਜੂਦਾ ਸਰਪੰਚ ਜੀ ਹਾਂਜੀ ਮਜੂਦਾ ਜੀ ਪਿਛਲੇ ਦਿਨੀ ਇੱਕ ਐਸਐਚਓ ਦੇ ਵੀ ਇਦਾਂ ਸੌਰੀ ਐਸਆਈ ਤੇ ਵੀ ਗੋਲੀ ਚਲੇ ਕਿਵੇਂ ਵੇਖਦੇ ਹੋ ਸਰਕਾਰ ਨੂੰ ਲੱਗਦਾ ਨਹੀਂ ਕਿ ਹੋਰ ਕਰਾੜਾ ਚੋੜਨਾ ਚਾਹੀਦਾ ਇਹ ਹੀ ਕਹਿੰਦੇ ਤੁਹਾਨੂੰ ਸਾਨੂੰ ਪੁਲਿਸ ਨੂੰ ਥੋੜੀ ਜਿਨੀ ਸ਼ਕਤੀ ਕਰਨੀ ਪੈਣੀ ਆ ਲੋਕ ਥੋੜਾ ਜਿਆ ਇਹ ਕੁਝ ਪਰਸੈਂਟ ਲੋਕ ਆ ਜਿਹੜੇ ਆਪਾਂ ਖੋਗੇ ਆਪਦੇ ਆਪ ਨੂੰ ਥੋੜਾ ਜਿਹਾ ਨਾ ਇਹ ਪਾਵਰ ਨੂੰ ਜਾਂ ਕਿਸੇ ਚੀਜ਼ ਨੂੰ ਗਲਤ ਤਰੀਕੇ ਨਾਲ ਮਿਸਯੂਜ਼ ਕਰ ਲੈਂਦੇ ਜੇ ਲੋਕ ਉਹਨਾਂ ਨੂੰ ਸਰਪੰਚ ਮੈਂਬਰ ਜਾਂ ਕੁਝ ਚੁਣ ਲੈਂਦੇ ਆ ਇਹ ਲੜਾਈਆਂ ਕਰਨ ਨੂੰ ਨਹੀਂ ਚਾਹੁੰਦੇ ਲੋਕਾਂ ਦੇ ਕਮਾਂਕਰ ਨੂੰ ਚਾਹੁੰਦੇ ਆ ਮੈਂ ਇਹੀ ਅਪੀਲ ਕਰਦਾ ਸਾਰੇ ਪ੍ਰਸ਼ਾਸਨ ਨੂੰ ਵੀ ਥੋੜਾ ਸਾਰੇ ਜਿੰਨੇ ਚੁਣੇ ਹੋਏ ਨਮਾਇंदे ਨੇ ਜਾਂ ਪਿੰਡਾਂ ਦੇ ਵਿੱਚ ਜਿੰਦਾ ਸਰਪੰਚ ਕੋ ਗੋਲੀ ਚੱਲੀ ਹੈ ਜਾਂ ਕਿਸੇ ਤੋਂ ਵੀ ਚੱਲੀ ਆ ਵੇਖੋ ਹੈ ਤਾਂ ਇਨਸਾਨ ਹੀ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਚੰਗਾ ਮਾੜਾ ਬੰਦਾ ਆ ਜਾਂਦਾ ਐਡੀ ਨਹੀਂ ਕੋਈ ਗੱਲ ਹੁੰਦੀ ਔਰ ਉਹ ਕੋਈ ਪਰਸਨਲੀ ਰੰਜਿਸ਼ਾਂ ਕਰ ਰਹੇ ਇਹੋ ਜੀਆਂ ਚੀਜ਼ਾਂ ਨੂੰ ਇਲਜ਼ਾਮ ਨਾ ਦੇਣ ਮੈਂ ਬੇਨਤੀ ਕਰ ਸਕਦਾ